ਜਸਬੀਰ ਸਿੰਘ ਨੂੰ, ਜੋ ਕਿ ਯੂਟਿਊਬਰ ਹੈ, ਜਿਸ ਨੂੰ 3 ਦਿਨ ਦੀ ਪਹਿਲਾਂ ਰਿਮਾਂਡ ਤੇ ਦਿੱਤਾ ਗਿਆ ਸੀਗਾ, ਉਸ ਨੂੰ ਅੱਜ ਮੋਹਾਲੀ ਕੋਰਟ ਜਿਹੜਾ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਜਸਬੀਰ ਸਿੰਘ ਨੂੰ ਅੱਜ ਜੋ ਅਦਾਲਤ ਦੇ ਵਿੱਚ ਜੋ ਪੁਲਿਸ ਨੇ ਜੋ ਗੱਲਬਾਤ ਕੀਤੀ ਤਾਂ ਪੁਲਿਸ ਨੇ ਦੱਸਿਆ ਕਿ ਜਸਬੀਰ ਸਿੰਘ ਦੇ ਕੋਲੋਂ ਤਕਰੀਬਨ 150 ਦੇ ਕਰੀਬ ਜਿਹੜੇ ਕੰਟੈਕਟ ਮਿਲੇ ਨੇ। ਉਸ ਤੋਂ ਇਲਾਵਾ ਜਿਹੜਾ 2 ਦਿਨ ਦਾ ਜਿਹੜਾ ਰਿਮਾਂਡ ਮਿਲਿਆ। ਵਕੀਲ ਸਾਹਿਬ ਇਸ ਮੌਜੂਦ ਨੇ, ਗੱਲਬਾਤ ਕਰਾਂਗੇ।
ਮੁਕੱਦਮੇ ਵਿੱਚ ਮੈਂ 6-6 ਵਾਸਤੇ ਮੈਨੂੰ ਬੁਲਾਇਆ ਗਿਆ ਸੀਗਾ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ। ਜਦ ਮੈਂ ਇਨਵੈਸਟੀਗੇਸ਼ਨ ਜੁਆਇਨ ਕਰਨ ਤੋਂ ਪਹਿਲਾਂ ਹੀ ਮੈਨੂੰ ਚੱਕ ਲਿਆ ਪੁਲਿਸ ਨੇ। ਅਦਰਵਾਈਜ਼ ਮੈਂ 17 ਤਰੀਕ ਤੋਂ ਲੈ ਕੇ 30 ਤਰੀਕ ਤੱਕ ਇੱਥੇ ਇਨਵੈਸਟੀਗੇਸ਼ਨ ਜੁਆਇਨ ਵੀ ਕਰਦਾ ਰਿਹਾ, ਜਾਂਦਾ ਵੀ ਰਿਹਾ। ਮੇਰੇ ਲੈਪਟਾਪ, ਮੋਬਾਈਲ ਜਿਹੜੇ ਅੱਜ ਮੰਗਦੇ ਪਏ ਉਹ ਪਹਿਲਾਂ ਹੀ ਮੈਂ ਦਿੱਤੇ ਹੋਏ ਸੀ, ਉਹ ਇਨਵੈਸਟੀਗੇਸ਼ਨ ਦੇ ਕੇ ਮੈਨੂੰ।
ਉੱਪਲ ਸਾਹਿਬ, ਐਡੇ ਵੱਡੇ ਵੱਡੇ ਇਲਜ਼ਾਮ ਲੱਗੇ ਨੇ, ਪਾਕਿਸਤਾਨੀ ਜਾਸੂਸੀ ਦੀ ਗੱਲ ਆਈ ਆ, ਪਾਕਿਸਤਾਨੀ ਕੰਟੈਕਟ ਦੀ ਗੱਲ ਆਈ ਆ, ਪਾਕਿਸਤਾਨ ਜਾ ਕੇ ਖੁਫੀਆ ਜਿਹੜੀਆਂ ਗੱਲਾਂ ਉਹਨਾਂ ਨੂੰ ਦੱਸਣ ਦੀ ਗੱਲ ਆਈ ਆ, ਸੋ ਇਹ ਕਿੱਥੇ ਤੱਕ ਸੱਚਾਈ ਹੈ ਜੀ?
ਜੀ ਸਰ। ਸਰ, 17 ਤਰੀਕ ਤੋਂ ਲੈ ਕੇ 3 ਤਰੀਕ ਤੱਕ, 30 ਤੱਕ ਮੈਂ ਜਾਂਦਾ ਰਿਹਾ ਜੀ, ਜਦ ਤੱਕ ਤਾਂ ਕੋਈ ਗੱਲ ਸਾਹਮਣੇ ਨਹੀਂ ਸੀ ਆਈ। 3 ਤਰੀਕ ਨੂੰ ਇਦਾਂ ਦੀ ਕਿਹੜੀ ਭਾਂਬੜ ਪੈ ਗਈ ਕਿ ਇੱਕ FIR ਹੋ ਗਈ ਕਿ ਖੁਫੀਆ ਬੰਦੇ ਨੇ ਆ ਕੇ ਦੱਸਿਆ, ਪੁਲਿਸ ਦੇ ਮੁਖਬਰ ਖਾਸ ਨੇ ਦੱਸਿਆ ਕਿ ਜਸਵੀਰ ਸਿੰਘ ਨਾਮ ਦਾ ਬੰਦਾ ISI ਦਾ ਏਜੰਟ ਹੈ। ਜਿਹੜੀ 17 ਤੋਂ 3 ਤੱਕ ਇਨਵੈਸਟੀਗੇਸ਼ਨ ਗਈ, ਉਹ ਤਾਂ ਖਾਲੀ ਹੈ ਜੀ, ਉਹਦਾ ਤਾਂ ਜ਼ਿਕਰ ਹੀ ਨਹੀਂ ਕਰਦਾ ਪਿਆ ਜੀ ਕੋਈ।
ਸੋ ਕੀ ਕੀ ਬਰਾਮਦ ਹੋਇਆ ਜੀ ਉਹਨਾਂ ਦੇ ਕੋਲੋਂ ਕੁਛ ਕੁਛ?
ਕੋਈ ਸਰ, ਅਸੀਂ ਬਰਾਮਦ ਸਾਡਾ ਫੋਨ ਦਿੱਤਾ ਸੀ, ਪਹਿਲੇ ਦਿਨ ਦਿੱਤਾ ਸੀਗਾ ਜੀ। ਜਿਹੜਾ ਲੈਪਟਾਪ ਅਸੀਂ ਦਿੱਤਾ ਜੀ, ਨਾਗਰਿਕ ਹੈਗੇ ਅਸੀਂ ਇੰਡੀਆ ਦੇ, ਅਸੀਂ ਸਭ ਕੁਝ ਦੇਣ ਨੂੰ ਤਿਆਰ ਹਾਂ, ਸਭ ਕੁਝ ਦੇਤਾ ਹੋਇਆ ਜੀ।
ਹਰਿਆਣਾ ਦੇ ਵਿੱਚ ਵੀ ਕੋਈ FIR ਇਹਨਾਂ ਦੇ ਅਗੇਂਸਟ ਹੋਈ ਹੈ ਜੀ?
ਇਹਨਾਂ ਦੇ ਖਿਲਾਫ ਨਹੀਂ FIR ਜਿਹੜੀ ਹੋਈ ਪਈ, 153 ਨੰਬਰ FIR ਕਿਸੇ ਹੋਰ ਦੇ ਮੁਤਾਬਕ ਦਰਜ ਹੋਈ ਪਈ ਹੈ ਜੀ।
ਤੇ ਇਹਨਾਂ ਨੂੰ ਕਿਉਂ ਬੁਲਾ ਰਹੇ ਸੀ ਉੱਥੇ?
ਉਹਦੇ ਲਈ ਮੈਨੂੰ ਇਨਵੈਸਟੀਗੇਸ਼ਨ ਜੁਆਇਨ ਕਰਨ ਲਈ ਬੁਲਾ ਰਹੇ ਸੀਗੇ ਜੀ। ਕਿਸੇ ਨੂੰ ਵੀ, ਪੁਲਿਸ ਦਾ ਰਾਈਟ ਹੈ ਜੀ, ਮੈਨੂੰ ਵੀ ਬੁਲਾ ਸਕਦੇ, ਤੁਹਾਨੂੰ ਵੀ ਬੁਲਾ ਸਕਦੇ ਆ ਇਨਵੈਸਟੀਗੇਸ਼ਨ ਲਈ ਕਿਤੇ। ਜਦ ਤਾਂ ਮੈਂ ਡਿਨਾਈ ਕਰਿਆ ਹੋਇਆ 17 ਤਰੀਕ ਤੋਂ ਲੈ ਕੇ 4 ਤੇ, ਮੈਂ ਤਾਂ ਕਿਹੜਾ ਭੱਜਿਆ, ਮੈਂ ਤਾਂ ਇੱਥੇ ਹੀ ਰਿਹਾ, ਮੈਂ ਤਾਂ ਨਹੀਂ ਗਿਆ ਕਿਤੇ।
ਸੋ ਨਾਸਰ ਢਿੱਲੋਂ ਦੀ ਗੱਲ ਸਾਹਮਣੇ ਆ ਰਹੀ ਹੈ ਜੀ, ਸਾਬਕਾ ਪੁਲਿਸ,
ਨਾਸਿਰ ਢਿੱਲੋਂ ਦੀ ਗੱਲ ਸਿਰਫ ਤੇ ਸਿਰਫ ਨਿਊਜ਼ 'ਚ ਹੈ ਜੀ। ਨਾ ਤਾਂ ਕੋਰਟ 'ਚ ਆ ਕੇ ਸਰਕਾਰ ਨੇ ਗੱਲ ਕਹੀ ਨਾਸਿਰ ਢਿੱਲੋਂ ਦੀ, ਤੇ ਨਾ ਹੀ ਸਰ ਨਾਸਿਰ ਢਿੱਲੋਂ ਦੀ ਗੱਲ ਕੋਈ ਅਕਿਊਜ਼ ਨੇ ਕਹੀ ਹੈ ਸਰ ਨਾਸਿਰ ਢਿੱਲੋਂ ਦਾ ਕੋਈ ਨੂੰ।
ਤੇ ਫਿਰ ਇਹਨੂੰ ਕਿਉਂ ਟਾਰਗੇਟ ਕੀਤਾ ਗਿਆ ਜੀ ਜਸਵੀਰ ਨੂੰ?
ਸਰ, ਮੈਂ ਦੱਸੀ ਜਾਂਦਾ ਕਿ 6-6 ਨੂੰ ਜਿਹੜਾ ਬੁਲਾਇਆ ਹੋਇਆ ਸੀਗਾ, ਜੇ ਚੱਕ ਲੈਂਦੀ ਇਹ ਇਸ ਮੁਕੱਦਮੇ ਵਿੱਚ ਜੇ ਅਰੈਸਟ ਪੈ ਜਾਂਦੀ ਇਹਦੀ 153 ਹਿਸਾਰ ਵਾਲੇ 'ਚ, ਤੇ ਪੰਜਾਬ ਸਰਕਾਰ ਨੇ ਕੀ ਕਹਿਣਾ ਸੀਗਾ? ਬੰਦਾ ਚੱਕ ਕੇ ਲੈ ਗਏ ਵੀ ਸਾਡੀ ਚੱਕ ਲਿਆ ਇਹ ਬੰਦਾ ਉੱਥੇ ਹਰਿਆਣੇ ਤੋਂ। ਤਾਂ ਹੀ ਪਈ ਸਰ, ਮੈਨੂੰ ਪਹਿਲਾਂ ਕਿਉਂ ਨਹੀਂ ਚੱਕਿਆ? ਤਿੰਨ ਨੂੰ ਨਹੀਂ ਕੋਈ ਚੱਕਿਆ ਸਰ।
ਜੇ ਇੱਥੋਂ ਰਾਹਤ ਨਹੀਂ ਮਿਲੀ ਤੇ ਫਿਰ ਅਗਲਾ ਕਾਰਵਾਈ ਕੀ ਰਹਿਣਗੇ ਤੁਹਾਡੇ?
ਸਰ, ਅਗਲੀ ਕਾਰਵਾਈ ਜੋ ਦੇਖਾਂਗੇ ਜੀ 2 ਤੋਂ ਬਾਅਦ, 2 ਦਿਨ ਦੇ ਰਿਮਾਂਡ ਤੋਂ ਬਾਅਦ ਜੀ।
ਤੇ ਹੁਣ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮੰਗ ਲਿਆ ਜੀ?
7 ਦਿਨ ਦਾ ਰਿਮਾਂਡ ਮੰਗੇ, 2 ਦਿਨ ਦਾ ਜੱਜ ਸਾਹਿਬ ਨੇ ਰਿਮਾਂਡ ਦਿੱਤਾ ਜੀ।
ਅੱਛਾ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ।
ਸੋ ਇਹ
ਵਕੀਲ ਸਾਹਿਬ ਮੌਜੂਦ ਸੀ, ਜਿੱਥੇ ਅੱਜ ਜੋ ਯੂਟਿਊਬਰ ਜੋ ਜਸਬੀਰ ਸੀਗਾ, ਉਸ ਨੂੰ ਅੱਜ ਜਿਹੜੇ 2 ਦਿਨ ਦੀ ਰਿਮਾਂਡ ਤੇ ਲੈ ਦਿੱਤਾ ਗਿਆ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਅੱਜ ਜੋ ਯੂਟਿਊਬਰ ਜਸਵੀਰ ਸੀਗਾ ਜਿਸ ਨੂੰ 2 ਦਿਨ ਦੀ ਰਿਮਾਂਡ ਤੇ। ਹਾਲਾਂਕਿ ਜੋ ਸਰਕਾਰੀ ਵਕੀਲ ਸੀਗਾ, ਸਰਕਾਰੀ ਵਕੀਲ ਨੇ ਇਹ ਗੱਲ ਕੀਤੀ ਕਿ ਜਸਬੀਰ ਸਿੰਘ ਦੇ ਕੋਲੋਂ ਜਿਹੜਾ 150 ਦੇ ਕਰੀਬ ਜਿਹੜੇ ਕੰਟੈਕਟ ਮਿਲੇ ਨੇ। ਉਸ ਤੋਂ ਇਲਾਵਾ ਜੋ ਲੈਪਟਾਪ ਹੈ, ਉਹ ਪਾਕਿਸਤਾਨ ਦੇ ਜੋ ISI ਦਾਨਿਸ਼ ਸੀਗੇ, ਉਸ ਨੂੰ ਲੈਪਟਾਪ ਦਿੱਤਾ ਗਿਆ 10 ਮਿੰਟ ਦੇ ਲਈ। ਹਾਲਾਂਕਿ ਇਸ ਚੀਜ਼ ਦੇ ਵਿੱਚ ਉਸਦੇ ਜਿਹੜੇ ਆ ਜੋ ਇਕਵਿਪਮੈਂਟ ਸੀਗੇ, ਉਹ ਵੀ ਲਗਾਤਾਰ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਪਰ ਇਸ ਮਾਮਲੇ ਦੇ ਵਿੱਚ ਇਸ ਵਕਤ ਮੋਹਾਲੀ ਕੋਰਟ ਨੇ ਯੂਟਿਊਬਰ ਜੋ ਜਸਬੀਰ ਸਿੰਘ ਹੈ, ਉਸ ਨੂੰ 2 ਦਿਨ ਦੀ ਰਿਮਾਂਡ ਤੇ ਦੇ ਦਿੱਤਾ ਹੈ। ਤੇ ਇਸ ਦੇ ਨਾਲ ਹੀ ਜੋ ਹਰਿਆਣਾ ਦੇ ਵਿੱਚ ਜੋ ਇੱਕ ਯੂਟਿਊਬ ਨੂੰ ਪਹਿਲਾਂ ਵੀ ਫੜਿਆ ਸੀਗਾ ਜਾਸੂਸੀ ਦੇ ਉਹਦੇ ਉੱਤੇ, ਉਸ ਨੂੰ ਕਹਿੰਦੇ ਉਹਦੇ ਨਾਲ ਵੀ ਕੰਟੈਕਟ ਕਰ ਦੱਸਿਆ ਸੀਗਾ, ਉਹਨਾਂ ਨਾਲ ਵੀ ਗੱਲਬਾਤ ਹੁੰਦੀ ਸੀਗੀ। ਪਰ ਹੁਣ ਜਿਹੜਾ ਵਕੀਲ ਸਾਹਿਬ ਨੇ ਸਿੱਧੇ ਤੌਰ ਤੇ ਇਹ ਗੱਲ ਡਿਨਾਈ ਕੀਤੀ ਹੈ ਕਿ ਕੋਈ ਉਹਦੇ ਕੋਲ ਸਿਮ ਕਾਰਡ ਨਹੀਂ ਬਰਾਮਦ ਹੋਇਆ। ਹਾਲਾਂਕਿ ਇਸ ਪੂਰੇ ਮਾਮਲੇ ਦੇ ਵਿੱਚ ਜਿਹੜਾ 2 ਦਿਨ ਦੀ ਜਸਬੀਰ ਸਿੰਘ ਨੂੰ ਹੋਰ ਜਿਹੜੀ ਹੈ ਉਹਦੀ ਰਿਮਾਂਡ ਵਧਾ ਦਿੱਤੀ ਗਈ। ਮੇਰੇ ਸਹਿਯੋਗੀ ਰਾਮ ਕੁਮਾਰ ਦੇ ਨਾਲ ਮੈਂ ਅਭਿਸ਼ੇਕ, Riyasat, ਮੋਹਾਲੀ।